इंसाफ़ इंसाफ़ दो फो फो रू फांसी दो फो फांसी दो हो फी दो फो फो दरिंदे फी दो फो फोस घटिया दरिंदे न फसी दो फो फोस बची न इंसाफ़ दोस्त फी दो फोस बची न इंसाफ़ दो इ दरि फांसी दो फो फो बची न इंसाफ़ दो इरिंदे न फांसी दो फो फी दो इंसाफ़ दो इंसाफ़ दो फो फी दो फी दो फोस बची न इंसाफ़ दोस्ते न फसी दो फो फोस बची बची न इंसाफ़ दोस्त इंसाफ़ इंसाफ़े फांसी दो फी दो फो बची और वालिकी महाराजी औली शिकर का वालिकी धरम का ਨਾਮ ਦੱਸ ਕੇ ਅੱਜ ਵੀ ਇਹ ਜਗ੍ਹਾ ਪ੍ਰੋਟੈਕਟ ਕੀਤਾ ਜਾ ਰਿਹਾ ਤੇ ਕੀ ਕਰਨਾ ਜੈ ਵਾਲਮੀਕੀ ਜੀ ਜੈ ਭੀਮ ਜੀ ਮੈਂ ਅਕਸ਼ੇ ਪੱਟੀ ਤੂਨਾ ਸਾਹਿਬ ਟਰੱਸਟ ਦਾ ਜ਼ਿਲ੍ਹਾ ਪ੍ਰਧਾਨ ਜਦਾਂ ਕਿ ਪਿਛਲੇ ਦਿਨੀ ਉਹ ਸਾਡੀ ਜਿਹੜੀ ਭੈਣ ਦੇ ਨਾਲ ਦੁਸ਼ਕਰਮ ਹੋਇਆ ਹੈ ਮੈਂ ਤੁਹਾਨੂੰ ਆਹੋ ਕਹਿਣਾ ਚਾਹਾਂਗਾ ਜੀ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਔਰ ਆਹ ਹੀ ਨਕਮੀ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ ਦੇਖੋ ਜੀ ਜੇ ਅਸਰ ਇੱਥੇ ਯੋਗੀ ਸਰਕਾਰ ਹੁੰਦੀ ਯੋਗੀ ਦੀ ਸਰਕਾਰ ਹੁੰਦੀ ਤੇ ਜ਼ਰੂਰ ਇੱਥੇ ਐਕਸ਼ਨ ਲਿੱਤਾ ਜਾਣਾ ਸੀ ਮੈਨੂੰ ਤਾਂ ਲੱਗਦਾ ਆ ਪਰ ਸਰਕਾਰ ਹੀ ਨਕਮੀ ਆ ਕੀ ਕਰ ਸਕਦੇ ਆ ਜੇਕਰ ਸਰਕਾਰ ਹੁੰਦੀ ਜੋਗੀ ਸਰਕਾਰ ਇਸ ਟਾਈਮ ਦੀ ਸੁਰਯਾਤਰ ਰਿਕਾਉਂਟਰ ਹੋਈ ਨਹੀਂ ਜਾਂ ਤੈਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਣੀ ਤੇ ਮੈਂ ਆਹੋ ਅਪੀਲ ਕਰਨਾ ਚਾਹਾਂਗਾ ਭਗਵੰਤਮਾਨ ਜੀ ਜਾਗ ਜਾਓ ਆਪਣੀ ਜ਼ਮੀਰਾਂ ਜਗਾ ਲਓ ਅੱਜ ਤੇ ਇਹ ਹੋਇਆ ਕੱਲ ਨੂੰ ਪੰਨਨ ਕੀ ਕੀ ਹੋਏਗਾ ਤੇ ਇੰਨਾ ਚੰਗਾ ਭਗਵੰਤਮਾਨ ਜੀ ਉਹਨੂੰ ਫਾਂਸੀ ਦੀ ਸਜ਼ਾ ਦੋ ਕਿਹੜਾ ਪ੍ਰਦਰਸ਼ਨ ਹੈ ਨੈਸਟ ਕੀ ਹੋਏਗਾ ਜੀ ਦੋਸ਼ੀ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਲਦੀ ਜਲਦੀ ਤੋਂ ਜਲਦੀ ਕਿ ਕੀ ਦਿੱਕਾ ਸਜ਼ਾ ਦੇਖੋ ਜੀ ਅੱਗੇ ਤੇ ਜੇ ਤੇ ਔਰ ਤੁਨਾਂ ਨਾ ਫਾਂਸੀ ਦਿੱਤੀ ਗਈ ਕਿ ਹੋਰ ਟਿੱਕਾ ਸ਼ਰਗੰ ਸ਼ੰਗਰਸ਼ ਹੋਏਗਾ ਸਾਰੇ ਅੰਮ੍ਰਿਤਸਰ ਚ ਆਪਾਂ ਸਾਰੇ ਜਥੇਬੰਦੀਆਂ ਨੂੰ ਕੋਲ ਲਗਾਵਾਂਗੇ ਕਿ ਜਲਦੀ ਤੋਂ ਜਲਦੀ ਸ਼ੰਗਰਸ਼ ਤੇ ਟਿੱਕਾ ਕੀਤਾ ਜਾਵੇ ਦੇਖੋ ਜੀ ਕਟਮਾਈ ਕਿਸ ਤਰ੍ਹਾਂ ਲੱਗਦਾ ਕਿੰਨਾ ਕੁ ਡਰਦਾ ਮੋਬਲ ਆ ਜੀ ਜਦੋਂ ਦੀ ਉਹ ਇਕੱਠਾ ਜਨਦਰ ਦੇ ਵਿੱਚ ਕਿੰਨਾ ਕੁ ਡਰਦਾ ਦੇਖੋ ਜੀ ਸਾਰਿਆਂ ਨੂੰ ਸਾਰਿਆਂ ਨੂੰ ਡਰ ਤੇ ਲੱਗਣਾ ਹੀ ਆ ਕਿ ਇੱਕ ਛੋਟੀ ਧੀ ਧਿਆਣੀ ਦੇ ਨਾਲ ਆਹ ਕੁ ਦੁਸ਼ਟ ਕਰਮ ਕੀਤਾ ਉਹ ਬੰਦੇ ਨੇ ਤੇ ਜੇ ਸਰਕਾਰ ਕੋਈ ਨਹੀਂ ਕੋਈ ਹੱਲ ਹੁੰਦਾ ਤੇ ਸਰਕਾਰ ਸਾਡੇ ਸਾਡੇ ਹੱਥੀ ਦੇਵੇ ਆਪਾਂ ਰਨਿਆ ਕਰਕੇ ਉਹਦੇ ਘਰ ਦੇ ਨਾਲ ਨਿਆਂ ਕਰਦਾਂਗੇ ਕਿ ਠੀਕ ਆ ਉਹਨੂੰ ਲਾਵਾਂਗੇ ਆਪਣੇ ਹਿਸਾਬ ਨਾਲ ਆਪਣੀਆਂ ਵੀ ਦੋਸਤੀਆਂ ਨੇ ਉਹੀ ਇਸੇ ਲਈ ਸੀਗੀ ਉਹਨੂੰ ਐਸਾ ਦਾ ਕੰਮ ਦੇਖਾ ਕਿਦਾ ਦੇਖੋ ਜੀ ਉਹਨੂੰ ਮੈਨ ਮੇਰੇ ਹਿਸਾਬ ਨਾਲ ਉਹ ਚ ਇਨਸਾਨੀਅਤ ਨਹੀਂ ਗਈ ਮੇਰੇ ਹਿਸਾਬ ਨਾਲ ਚ ਇਨਸਾਨੀਅਤ ਨਹੀਂ ਆ ਉਹ ਕੁੱਤੇ ਦੀ ਕੁੱਤੇ ਦੀ ਜੁਨੇ ਉਹਨੇ ਮਰਨਾ ਆ ਜਿਹੜਾ ਉਹਨੇ ਕੰਮ ਕਰਮ ਕੀਤਾ ਆ ਤੇ ਬਾਕੀ ਦੇਖੋ ਮਾਰੇ ਬੈਠਾ ਆ ਜੇ ਕੀਤਾ ਆ ਤਾਂ ਬੜੀ ਜਲਦੀ ਸਾਇਆ ਪਾਏਗਾ ਤੇ ਉਹਨੂੰ ਫਾਂਸੀ ਮਿਲਣੀ ਮਿਲਣੀ ਆ ਮਾਰਕ ਕੀਤਾ ਜਾ ਰਿਹਾ ਕਿ ਕਿਹੜਾ ਚੱਲਦਾ ਜੈਵਾਲ ਬਿਕੀ ਜੀ ਜੈ ਭੀਮ ਮੈਂ ਕਰਨ ਕੰਨਾ ਜੀ ਦੇਖੋ ਜੀ ਜਿੱਦਾਂ ਕਿ ਸਾਰੇ ਭਾਰਤ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਪਤਾ ਵਾ ਕਿ ਜਿਹੜਾ ਪਿਛਲੇ ਦਿਨੀ ਇੱਕ 13 ਸਾਲ ਦੀ ਬੱਚੀ ਜਿਹੜੀ ਬਹੁਤ ਮਸਰੂਮ ਸਾਡੀ ਵਰ ਧੀਆ ਵਰਗੀ ਸਾਡੀ ਧੀ ਜਿਹਦੇ ਨਾਲ ਇੱਕ ਬੜੇ ਹੀ ਗੰਦੇ ਇਨਸਾਨ ਨੇ ਕੁਛ ਕਰਨ ਕੀਤਾ ਵਾ ਔਰ ਇਹ ਦੇਖ ਕੇ ਸੁਣ ਕੇ ਸਾਨੂੰ ਜਾਗ ਜਾਣਾ ਚਾਹੀਦਾ ਵਾ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਔਰ ਮੈਂ ਨਾਲ ਦੇ ਨਾਲ ਸਰਕਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਕਹਿਣਾ ਵੀ ਉਹਨਾਂ ਦੇ ਸਿਰ ਤੇ ਜਰਾਂ ਨਹੀਂ ਜੂ ਸਰਕੀ ਕਿਉਂਕਿ ਜਿਹੜੀਆਂ ਪੋਲੀਟਿਕਲ ਤਾਕਤਾਂ ਵਾ ਇਸ ਬੱਚੀ ਵਾਸਤੇ ਕੋਈ ਸਾਹਮਣੇ ਨਹੀਂ ਆਇਆ ਮੈਂ ਇਹੀ ਚੀਜ਼ ਦੇਖਣਿਆ ਵਾ ਕਿ ਜਿੰਨੇ ਵੀ ਸੰਗਠਨਾਂ ਸਾਰੇ ਹੀ ਇਸ ਬੱਚੀ ਵਾਸਤੇ ਸਾਹਮਣੇ ਹੁੰਦੇ ਪਏ ਲੇਕਿਨ ਕੋਈ ਪੋਲੀਟਿਕਲ ਤਾਕਤ ਜਾਂ ਪੋਲੀਟਿਕਲ ਲੀਡਰ ਕੋਈ ਨਹੀਂ ਅਜੇ ਤੱਕ ਸਾਹਮਣੇ ਆਇਆ ਕੀ ਚਾਹੁੰਦੇ ਕੀ ਅਸੀਂ ਇਹੋ ਚਾਹੁੰਦੇ ਆ ਵੀ ਇਸ ਦਰਿੰਦੇ ਨੂੰ ਕੜੀ ਤੋਂ ਕੜੀ ਸਜ਼ਾ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਮੈਂ ਹਾਈ ਕੋਰਟ ਜਾਂ ਸਰਦ ਦੇ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਇਹਨੂੰ ਫਾਂਸੀ ਸਜ਼ਾ ਹਣੀ ਚਾਹੀਦੀ ਆ ਕਿਉਂਕਿ ਬਹੁਤ ਵਾਰੀ ਪੰਜਾਬ ਦੇ ਵਿੱਚ ਇਦਾਂ ਦੀਆਂ ਹਰਕਤਾਂ ਹੋਈਆਂ ਵਾ ਹਰ ਕੇ ਲਈ ਦੇਖ ਕੇ ਕੇਦਾ ਦਿਲ ਵੱਜ ਜਾਂਦਾ ਕਿਉਂਕਿ ਇਥੋਂ ਪੁਲਿਸ ਲੈ ਜਾਂਦੀ ਆ ਪਰਚਾ ਪਾ ਕੇ ਉਸ ਤੋਂ ਬਾਅਦ ਜ਼ਮਾਨਤ ਤੇ ਬੰਦਾ ਆ ਜਾਂਦਾ ਉਹਦਾ ਕੋਈ ਹੱਲ ਨਹੀਂ ਹੁੰਦਾ ਇਸ ਕਰਕੇ ਮੈਂ ਸਰਕਾਰਾਂ ਨੂੰ ਵੀ ਦੋਸ਼ੀ ਠਹਿਰਾਉਣਾ ਵਾ ਸਰਕਾਰਾਂ ਵੀ ਪੂਰੀਆਂ ਦੋਸ਼ੀ ਔਰ ਪੁਲਿਸ ਪ੍ਰਸ਼ਾਸਨ ਵੀ ਪੂਰਾ ਦੋਸ਼ੀ ਆ ਅਗਰ ਸਰਕਾਰਾਂ ਨੇ ਇਹ ਚੀਜ਼ ਦੀ ਪਹਿਲਾਂ ਨਿਕeln ਪਾਈ ਹੁੰਦੀ ਤੇ ਅੱਜ ਸ਼ਾਇਦ ਇਹ ਕੁੜੀ ਦੀ ਜਾਨ ਬਚੀ ਹੁੰਦੀ ਇਹ ਹਰਕਤ ਨਾ ਹੁੰਦੀ ਪੰਜਾਬ ਸਰਕਾਰ ਵੱਲੋਂ ਉਹਦੀ ਬਦਰ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਜੀ ਉਹਦੇ ਬਾਰੇ ਕੀ ਦੱਸੋ ਬਿਲਕੁਲ ਜੀ ਦੇਖੋ ਪੰਜਾਬ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜਾ ਐਡਾ ਤਗੜਾ ਕੰਮ ਹੋਇਆ ਵਾ ਜਿਹੜਾ ਸਾਡੀ ਧੀ ਨਾ ਸਾਡੀ ਬੇਟੀ ਨਾ ਜਿਹੜੀ ਕੰਮ ਹੋਇਆ ਵਾ ਉਹਦੇ ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਤੇ ਮਤਲਬ ਜਿਹੜੀ ਸਹੂਲਤ ਮਿਲਣੀ ਚਾਹੀਦੀ ਆ ਜੀ ਸਹੀ ਦਾ ਦੇਖਦੇ ਆ ਤੇ ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਜੇ ਪੁਲਿਸ ਕਮਿਸ਼ਨ ਲੇਡੀਸ ਆ ਫਿਰ ਉਹਨਾਂ ਨੂੰ ਸਭ ਤੋਂ ਜ਼ਿਆਦਾ ਦਰਦ ਹੋਣਾ ਚਾਹੀਦਾ ਕਿਉਂਕਿ ਇੱਕ ਲੇਡੀਸ ਰੂਪ ਚੋਂ ਆ ਇੱਕ ਮਾਂ ਵਾ ਤੇ ਮਾਂ ਨੂੰ ਧੀ ਦਾ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਵਾ ਮੈਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਇਹ ਬੰਦੇ ਵਾਸਤੇ ਫਾਂਸੀ ਦੀ ਹੀ ਮੰਗ ਰੱਖੀ ਜਾਵੇ ਔਰ ਹਾਈ ਕੋਰਟ ਜੱਜ ਨੂੰ ਵੀ ਬੇਨਤੀ ਕਰਦਾ ਹਾਂ ਮਰੇ ਪੈਂਦੇ ਨੇ ਕਿ ਇਹਦੇ ਘਰ ਕੋਈ ਨਹੀਂ ਲੱਗਾ ਬਾਅਦ ਉਹ ਬੱਚੀ ਉੱਥੇ ਘਰੋਂ ਨਿਕਲਦੀ ਹੈ ਉਸ ਸਮੇਂ ਖਿਦਾਬ ਸਵਾਰ ਦੇਖਦੇ ਹੋ ਦੇਖੋ ਜੀ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਜਿਹੜੇ ਵੀ ਅਫਸਰ ਗਏ ਆ ਉਹਨਾਂ ਦੀ ਨਾਕਾਮੀ ਉਹਨਾਂ ਦੀ ਬਹੁਤ ਵੱਡੀ 부ਜਦਲੀ ਆ ਜਿਨ੍ਹਾਂ ਨੇ ਜਾ ਕੇ ਪਹਿਲੇ ਘਰ ਵੇਖਿਆ ਵਾ ਉਸ ਤੋਂ ਬਾਅਦ ਘਰੋਂ ਉਹਨਾਂ ਦੇ ਘਰਦਿਆਂ ਨੂੰ ਕੁੜੀ ਦੇ ਘਰਦਿਆਂ ਨੂੰ ਇਹ ਗੱਲ ਕਹੀ ਆ ਵੀ ਉੱਥੇ ਕੁੜੀ ਨਹੀਂ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਕੁੜੀ ਉਤੋਂ ਹੀ ਲੱਭਦੀ ਪਈ ਆ ਮੈਂ ਉਹ ਪੁਲਿਸ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਗਏ ਆ ਮੈਂ ਉਹਨਾਂ ਤੇ ਵੀ ਦੁਰਨੰਤ ਕਹਿੰਦਾ ਮੇਰਾ ਨਾਮ ਮਾਨਸ ਜੀ ਜੈ ਵਾਲਮਕੀ ਜੈ ਭੀਮ ਮੈਂ ਇਹੀ ਗੱਲ ਕਰਨਾ ਏ ਕਿ ਲੋਕੀ ਬੱਚੇ ਅੱਜ ਕੱਲ ਦੇ ਕਿਸੇ ਦੇ ਘਰ ਨਹੀਂ ਭੇਜ ਸਕਦੇ ਇਨਸਾਫ ਚਾਹੀਦਾ ਏ ਕੱਲ ਨੂੰ ਲੋਕਾਂ ਨੂੰ ਮਨ ਚ ਕੋਈ ਵਹਿਮ ਨਾ ਰਹੇ ਕਿ ਆਪਣਾ ਬੱਚਾ ਕਿਹੇ ਘਰ ਭੇਜਿਆ ਅੱਡੇ ਮਨ ਚ ਕੋਈ ਡਰ ਨਾ ਰਹੇ ਇਹ ਗੱਲ ਦਾ ਪੂਰੀ ਸਖਤ ਨਾ ਪੂਰੀ ਨੱਥ ਪਾਣੀ ਚਾਹੀਦੀ ਏ ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਜੀ ਸਜ਼ਾ ਜੈ ਵਾਲਮਕੀ ਜੈ ਭੀਮ ਜੀ ਮੈਂ ਵਾਲਮਕੀ ਆਸ਼ਰਮ ਤੋਂ ਨਾਸਾ ਟਰਸਟ ਤੋਂ ਵਾਈਸ ਪੰਜਾਬ ਪ੍ਰਧਾਨ ਜੋਆ ਕਰਮ ਹੋਇਆ ਬਹੁਤ ਜਲੰਧਰ ਦੇ ਵਿੱਚ ਬਹੁਤ ਮਾੜਾ ਕਰਮ ਹੋਇਆ ਹੈ ਔਰ ਪੂਰੇ ਪੰਜਾਬ ਦੇ ਵਿੱਚ دہشت ਦਾ ਮਾਹੌਲ ਹੈ ਔਰ ਸਾਰੇ ਬੱਚੇ ਡਰੇ ਪਏ ਨੇ ਸਾਰੇ ਮਾਪਿਓ ਵੀ ਡਰੇ ਪਏ ਨੇ ਕੋਈ ਕਿਸੇ ਦੇ ਘਰ ਦੇ ਵਿੱਚ ਕਿਸੇ ਨੂੰ ਪੇਜ ਕੇ ਖੁਸ਼ ਨਹੀਂਗਾ ਔਰ ਮੈਂ ਇੰਨੀ ਬੇਨਤੀ ਕਰਦਾ ਪੰਜਾਬ ਸਰਕਾਰ ਅੱਗੇ ਕਿ ਜਲਦ ਜਲਦ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਇਸ ਧੀ ਦੇ ਬੱਚਿਆਂ ਨੂੰ ਮਾਪਿਓ ਨੂੰ ਇਹ ਇਨਿਆਇ ਦਿੱਤਾ ਜਾਵੇ ਜੈ ਵਾਲਮੀਕੀ ਜੈ ਭੀਮ ਜੈ ਸੰਵਿਧਾਨ